ਸਾਰੀਆਂ ਪਾਰਟੀਆਂ ਦੇ ਪ੍ਰਧਾਨ ਨੇ نیشنل ਪਾਰਟੀਆਂ ਦੇ ਪੰਜਾਬ ਚ ਆ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਤੁਸੀਂ ਪੰਜਾਬ ਦੀ ਵੋਟਾਂ ਮੰਗਣ ਵਾਸਤੇ ਤੋਂ ਆਏ ਹੋ ਪਰ ਤੁਸੀਂ ਤੁਹਾਡੀਆਂ ਪਾਰਟੀਆਂ ਨੇ ਪੰਜਾਬ ਦਾ ਪਾਣੀ ਖੋਇਆ ਰਾਜਸਤਾਨ ਕਰਦਾ ਹੈ ਕਿ ਮੁੜੋਂਗੇ ਵੋਟਾਂ ਸਾਡਾ ਕੈਪੀਟਲ ਤੁਸੀਂ ਨਹੀਂ ਦਿੱਤਾ ਸਾਨੂੰ ਫਿਰ ਉਹਦਾ ਕੀ ਇਰਾਦਾ ਤੁਨ ਕੀ ਜਵਾਬ ਇਹਦਾ ਤੁਹਾਡੇ ਸਾਡੇ ਨਾਲ ਇੰਨੇ ਤੱਕੇ ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ ਦੂਜੀਆਂ ਪਾਰਟ ਜਿਹੜੇ ਕੈਦੀ ਉਹਨਾਂ ਨੂੰ ਤਾਂ ਛੱਡਦਾ ਬੰਦੀ ਸੀਕਰਨ ਨਹੀਂ ਛੱਡ ਰਿਹਾ ਸੋ ਜਿਹੜੇ ਸਵਾਲ ਹੈ ਆ ਜਿਹੜੇ ਲੋਕ ਨੈਸ਼ਨਲ ਪਾਰਟੀਆਂ ਇੱਥੇ ਕੱਲਾ ਜਿੱਤਣ ਆਉਂਦੀਆਂ ਦਿਲ ਜਿੱਤਣ ਨਹੀਂ ਆਉਂਦੀਆਂ ਐਮਪੀ ਬਣਾਉਣਾ ਆਉਂਦੀਆਂ ਪਰ ਪੰਜਾਬੀਆਂ ਦਾ ਦਿਲ ਜਿੱਤਣ ਨਹੀਂ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ ਅੱਜ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਨੈਸ਼ਨਲ ਪਾਰਟੀਆਂ ਦੇ ਮੈਂ ਉਹਨਾਂ ਨੂੰ ਕੁਛ ਨਾ ਚਾਹਣਾ ਤੁਸੀਂ ਪੰਜਾਬ ਦੀ ਵੋਟਾਂ ਮੰਗਣ ਵਾਸਤੇ ਤਾਂ ਆਏ ਹੋ ਪਰ ਤੁਸੀਂ ਤੁਹਾਡੀਆਂ ਪਾਰਟੀਆਂ ਨੇ ਪੰਜਾਬ ਦਾ ਪਾਣੀ ਖੋਇਆ ਰਾਜਸਥਾਨ ਨਹੀਂ ਦਿੱਤਾ ਕਿ ਮੁੜੋਗੇ ਵੋਟਾਂ ਸਾਡਾ ਕੈਪੀਟਲ ਤੁਸੀਂ ਨਹੀਂ ਦਿੱਤਾ ਸਾਨੂੰ ਕਿ ਫਿਰ ਉਹਦਾ ਕੀ ਇਰਾਦਾ ਤੁਹਾਡਾ ਕੀ ਜਵਾਬ ਹੈ ਦਾ ਤੁਹਾਡੇ ਸਾਡੇ ਨਾਲ ਇੰਨੇ ੱੱਕੇ ਹੋਏ ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ ਦੂਜੀਆਂ ਪਾਰਟ ਜਿਹੜੇ ਕੈਦੀ ਉਹਨਾਂ ਨੂੰ ਤਾਂ ਛੱਡਦਾ ਬੰਦੀ ਸੀ ਕਾਨੂੰਨੀ ਛੱਡ ਰਿਹਾ ਸੋ ਜਿਹੜੇ ਸਵਾਲ ਹੈ ਆ ਜਿਹੜੇ ਲੋਕ ਨੈਸ਼ਨਲ ਪਾਰਟੀਆਂ ਇੱਥੇ ਕੱਲਾ ਜਿੱਤਣ ਆਉਂਦੀਆਂ ਦਿਲ ਜਿੱਤ ਨਹੀਂ ਆਉਂਦੀਆਂ ਐਮਪੀ ਬਣਾਉਣਾ ਆਉਂਦੀਆਂ ਪਰ ਜੰਤ ਪੰਜਾਬੀਆਂ ਦਾ ਦਿਲ ਜਿੱਤ ਨਹੀਂ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ ਕੌਮ ਦੀ ਜਥੇਬੰਦੀ ਹੈ ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ ਜਥੇਬੰਦੀ ਹੈ ਅਕਾਲੀ ਦਲ ਤਗੜਾ ਹੈ ਤੇ ਆਪਾਂ ਸਾਰੇ ਤਖੜੇ ਆ ਆ ਦਿੱਲੀ ਵਾਲੀ ਪਾਂਡੀਆਂ ਤੋਂ ਬਚੋ ਬੰਦ ਸਾਹਿਬ ਬੰਦ ਸਾਹਿਬ ਡਰੋਨ ਅੱਜ ਵੀ ਫੜਿਆ ਗਿਆ ਜੀ ਡਰੋਨ ਅੱਜ ਵੀ ਬੜੇ ਯਾਰ ਨੇ 11 ਕਿਲੋ ਦੇ ਰੱਤੀ ਬੜੇ ਲਈਏ ਬਟਲ ਆ ਸਾਰੇ ਹੀ ਝਾੜੂ ਵਾਲੇ ਵੇਚੀ ਜਾਂਦੇ ਆ ਝਾੜੂ ਵਾਲੇ ਨੇ ਘਰ ਘਰ ਨਸ਼ਾ ਪਹਜਾਤਾ ਇਹਨਾਂ ਦੇ ਐਮਐਲਏ ਮਹੀਨਾ ਲੈਣ ਲੱਗੇ ਆ ਤੋਂ ਐਸ ਕਰਕੇ ਕਿਉਂਕਿ ਉਹਨੂੰ ਪਤਾ ਅਸੀਂ ਅੱਗੇ ਤੋਂ ਇਲੈਕਸ਼ਨ ਦਾ ਜਿਤਨਾ ਨਹੀਂ ਆ ਤਾਈ ਉਹਨਾਂ ਨੇ ਸਾਰਾ ਕੰਮ ਕੀਤਾ ਜਾ ਰਹੀ ਹੈ ਦੇਖੋ ਦੇਸ਼ ਸਾਰੇ ਧਰਮਾਂ ਦਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੇ ਲੀਡਰਸ਼ਿਪ ਨੂੰ ਬਾਦਲ ਸਾਹਿਬ ਤੋਂ ਸਿੱਖਣਾ ਚਾਹੀਦਾ ਹੈ ਜਿਹੜੇ ਇਜਲਾਜ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਸੀ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਨੇ ਨੈਸ਼ਨਲ ਪਾਰਟੀਆਂ ਦੇ ਪੰਜਾਬ 'ਚ ਆ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਨਾ ਹਾਂ ਤੁਸੀਂ ਪੰਜਾਬ ਦੀ ਵੋਟਾਂ ਮੰਗਣ ਵਾਸਤੇ ਤੋਂ ਆਏ ਹੋ ਪਰ ਤੁਸੀਂ ਤੁਹਾਡੀਆਂ ਪਾਰਟੀਆਂ ਨੇ ਪੰਜਾਬ ਦਾ ਪਾਣੀ ਖੋਇਆ ਰਾਸ਼ਟਰੀ ਦਿੱਤਾ ਹੈ ਕਿ ਮੁੜੋਗੇ ਵੋਟਾਂ ਸਾਡਾ ਕੈਪੀਟਲ ਤੁਸੀਂ ਨਹੀਂ ਦਿੱਤਾ ਸਾਨੂੰ ਕਿ ਫਿਰ ਉਹਦਾ ਕੀ ਇਰਾਦਾ ਥੁੜ ਕੀ ਜਵਾਬ ਇਹਦਾ ਤੁਹਾਡੇ ਸਾਡੇ ਨਾਲ ਇਹਨੇ ਤੱਕੀ ਉਹਨੂੰ ਬੰਦੀ ਸਿੱਖਾਂ ਨੂੰ ਨਹੀਂ ਛੱਡ ਰੇ ਦੂਜੀਆਂ ਪਾਰਟ ਜਿਹੜੇ ਕੈਦੀ ਉਹਨਾਂ ਨੂੰ ਤਾਂ ਛੱਡਦਾ ਬੰਦੀ ਸਿੱਖਾਂ ਨੂੰ ਨਹੀਂ ਛੱਡ ਰਿਆ ਸੋ ਜਿਹੜੇ ਸਵਾਲ ਹੈ ਆ ਜਿਹੜੇ ਲੋਕ ਨੈਸ਼ਨਲ ਪਾਰਟੀਆਂ ਇੱਥੇ ਕੱਲਾ ਜਿੱਤਣ ਆਉਂਦੀਆਂ ਦਿਲ ਜਿੱਤਣ ਨਹੀਂ ਆਉਂਦੀਆਂ ਐਮਪੀ ਬਣਾਉਣਾ ਆਉਂਦੀਆਂ ਪਰ ਜਨਤ ਪੰਜਾਬੀਆਂ ਦਾ ਦਿਲ ਜਿੱਤ ਨਹੀਂ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ ਪਰ ਅੱਜ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਨੈਸ਼ਨਲ ਪਾਰਟੀਆਂ ਦੇ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਤੁਸੀਂ ਪੰਜਾਬ ਦੀ ਵੋਟਾਂ ਮੰਗਣ ਵਾਸਤੇ ਤਾਂ ਆਏ ਹੋ ਪਰ ਤੁਸੀਂ ਤੁਹਾਡੀਆਂ ਪਾਰਟੀਆਂ ਨੇ ਪੰਜਾਬ ਦਾ ਪਾਣੀ ਖੋਇਆ ਰਾਜਸਤਾਨ ਨਿੱ ਦਿੱਤਾ ਕਿ ਮੁੜੋਂਗੇ ਵੋਟਾਂ ਸਾਡਾ ਕੈਪੀਟਲ ਤੁਸੀਂ ਇਹ ਨਹੀਂ ਦਿੱਤਾ ਸਾਨੂੰ ਕਿ ਫਿਰ ਉਹਦਾ ਕੀ ਇਰਾਦਾ ਥੋੜੀ ਕੀ ਜਵਾਬ ਇਹਦਾ ਤੁਹਾਡੇ ਸਾਡੇ ਨਾਲ ਇੰਨੇ ਤੱਕੇ ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ ਦੂਜੀਆਂ ਪਾਰਟ ਜਿਹੜੇ ਕੈਦੀ ਉਹਨਾਂ ਨੂੰ ਤਾਂ ਛੱਡਦਾ ਬੰਦੀ ਸਿੱਖਾਂ ਨੂੰ ਨਹੀਂ ਛੱਡ ਰਿਹਾ ਸੋ ਜਿਹੜੇ ਸਵਾਲ ਹੈ ਆ ਜਿਹੜੇ ਲੋਕ ਨੈਸ਼ਨਲ ਪਾਰਟੀਆਂ ਇੱਥੇ ਕੱਲਾ ਜਿੱਤਣ ਆਉਂਦੀਆਂ ਦਿਲ ਜਿੱਤਣ ਨਹੀਂ ਆਉਂਦੀਆਂ ਐਮਪੀ ਬਣਾਉਣ ਆਉਂਦੀਆਂ ਪਰ ਜਨ ਪੰਜਾਬੀਆਂ ਦਾ ਦਿਲ ਜਿੱਤ ਨਹੀਂ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ ਕੌਮ ਦੀ ਜਥੇਬੰਦੀ ਹੈ ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ ਜਥੇਬੰਦੀ ਹੈ ਅਕਾਲੀ ਦਲ ਤਕੜਾ ਹੈ ਤੇ ਆਪਾਂ ਸਾਰੇ ਤਕੜੇ ਆ ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਬਚੋ ਸਰਦਾਰ ਜੀ ਡਰੋਨ ਅੱਜ ਵੀ ਫੜਿਆ ਗਿਆ ਜੀ ਡਰੋਨ ਅੱਜ ਵੀ ਬੜੇ ਯਾਰ ਨੇ 11 ਕਿਲੋ ਰੱਟੀ ਫੜੀ ਗਈ ਹੈ ਬਾਟਲ ਆ ਸਾਰੇ ਹੀ ਝਾੜੂ ਵਾਲੇ ਵੇਚੀ ਜਾਂਦੇ ਆ ਝਾੜੂ ਵਾਲੇ ਨੇ ਘਰ ਘਰ ਨਸ਼ਾ ਪਹੁੰਚਾਤਾ ਇਹਨਾਂ ਦੇ ਐਮ ਐਲ ਏ ਮਹੀਨਾ ਲੈਣ ਲੱਗੇ ਆ ਤੋ ਐਸ ਕਰਕੇ ਕਿਉਂਕਿ ਉਹਨੂੰ ਪਤਾ ਹੈ ਅਸੀਂ ਅੱਗੇ ਤੋਂ ਇਲੈਕਸ਼ਨ ਦਾ ਜਿਤਨਾ ਨਹੀਂ ਆ ਤਾਈ ਉਹਨਾਂ ਨੇ ਸਾਰਾ ਕੰਮ ਜਨਾਤ ਰਾਜਨੀਤੀ ਕੀਤੀ ਜਾ ਰਹੀ ਹੈ ਦੇਖੋ ਦੇਸ਼ ਸਾਰੇ ਧਰਮਾਂ ਦਾ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੇ ਲੀਡਰਸ਼ਿਪ ਨੂੰ ਬਾਦਲ ਸਾਹਿਬ ਤੋਂ ਸਿੱਖਣਾ ਚਾਹੀਦਾ ਹੈ ਜਿਹੜੇ ਇਜਲਾਜ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਸੀ ਚਲੋ ਭਾਈ